Laadli (ਭਾਗ 25) ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਚਲੋ ਸ਼ੁਰੂ ਕਰੀਏ ਅੱਜ ਦਾ ਭਾਗ। ਸੰਤੋਖੀ ਦਾ ਤਾਂ ਗਲੀ ਪਾਰ ਕਰਦੇ ਸਾਰ ਹੀ ਸਿਰ ਚਕਰਾਉਣ ਲੱਗਾ। ਪਹਿਲੀ ਦਫਾ ਜੋ ਬੈਠੇ ਸੀ ਸਾਰੇ ਕਾਰ 'ਚ, ਸੰਤੋਖੀ ਨੂੰ ਤਾਂ ਘਬਰਾਹਟ ਹੋਣ ਲੱਗੀ। ਬਿੱਟੂ ਨੇ ਦਵਾ ਦਵ ਉੱਥੇ ਹੀ ਕਾਰ ਰੋਕ ਲਈ। ਸੰਤੋਖੀ ਅਵੱਤ ਜੇ ਕਰਨ ਲੱਗੀ ਕਾਰ 'ਚੋਂ ਬਾਹਰ ਨਿਕਲ ਕੇ, ਪਰ ਉਲਟੀ ਤਾਂ ਆ ਹੀ ਨਹੀਂ ਰਹੀ ਸੀ। ਬਿੱਟੂ ਨੇ ਲਾਗੇ ਛਾਗੇ ਕੋਈ ਦੁਕਾਨ ਦੇਖੀ, ਉੱਥੋਂ ਸੰਤਰੇ ਦੀਆਂ ਗੋਲੀਆਂ ਫੜੀਆਂ। ਥੋੜ੍ਹਾ ਦਿਲ ਠੀਕ ਹੋਣ ਤੇ ਸਾਰੇ ਜਾਣੇ ਕਾਰ 'ਚ ਬੈਠ ਗਏ। ਰੱਬ ਦਾ ਨਾਮ ਲੈ ਕੇ ਬਿੱਟੂ ਨੇ ਦੁਬਾਰਾ ਕਾਰ ਸਟਾਰਟ ਕਰ ਲਈ। ਮਲਕੀਤ ਦੇ ਬਾਰ-ਬਾਰ ਕਹਿਣ ਤੇ ਸੰਤੋਖੀ ਨੇ ਦੋ ਗੋਲੀਆਂ ਮੂੰਹ 'ਚ ਪਾ ਤਾਂ ਲਈਆਂ, ਪਰ ਸਿਰ ਹੇਠਾਂ ਕਰਕੇ ਬੈਠ ਗਈ ਕਿ ਕਿਤੇ ਉੱਪਰ ਚੁੱਕਣ ਨੂੰ ਚੁੱਕਾਂ ਤੇ ਉਲਟੀ ਨਾ ਆ ਜਾਵੇ ਮੈਨੂੰ। ਬਿੱਟੂ ਨੇ ਸਾਰਿਆਂ ਦਾ ਧਿਆਨ ਇੱਧਰ-ਉੱਧਰ ਕਰਨ ਲਈ ਸ਼ਬਦਾਂ ਵਾਲੀ ਕੈਸਟ ਲਗਾ ਦਿੱਤੀ। ਸ਼ਿੰਦਰੋ ਤਾਂ ਹੱਥ ਜੋੜ ਕੇ ਬਹਿ ਗਈ। ਬਿੱਟੂ ਬਾਰ-ਬਾਰ ਕਹੀ ਜਾਏ, ਬਸ ਜਲਦੀ ਪਹੁੰਚ ਜਾਣਾ, ਕੋਈ ਨਹੀਂ, ਲੰਬਾ ਸਫ਼ਰ ਨਹੀਂ ਹੈਗਾ। ਅੱਗੇ ਬੈਠੇ ਸੁਰਿੰਦਰ ਤੇ ਬਿੱਟੂ ਗੱਲਾਂ ਬਾਤਾਂ ਕਰੀ ਗਏ, ਨਾਲੇ ਬਿੱਟੂ ਬਾਰ-ਬਾਰ ਪੁੱਛੀ ਜਾਵੇ, ਮਾਤਾ ਠੀਕ ਹੈ, ਮਾਤਾ ਠੀਕ ਹੈ, ਕਿ ਰੋਕਾਂ ਗੱਡੀ ਮੈਂ? ਸੰਤੋਖੀ ਹੇਠਾਂ ਸਿਰ ਸੁੱਟ ਕੇ ਬੈਠੀ ਰਹੀ ਤੇ ਹੱਥ ਉੱਪਰ ਨੂੰ ਕਰਕੇ ਨਾਂਹ ਦਾ ਇਸ਼ਾਰਾ ਕਰੀ ਜਾਏ। ਮਲਕੀਤ ਬੋਲਿਆ, ਕੋਈ ਨਹੀਂ ਪੁੱਤ, ਕੋਈ ਨਹੀਂ, ਚੱਲ। ਤੇ ਸੰਤੋਖੀ, ਤੂੰ ਵੀ ਤਾਂ ਕਿੰਨੀ ਵਾਰ ਬੱਸਾਂ 'ਚ ਸਫ਼ਰ ਕੀਤਾ ਪਿੰਡ ਲਈ, ਤੂੰ ਤਾਂ ਦਲੇਰ ਹੀ ਬੜੀ ਐ, ਤੇ ਹੁਣ? ਕੁੜੀਆਂ ਹੌਲੀ-ਹੌਲੀ ਹੱਸਣ ਲੱਗ ਗਈਆਂ ਬਾਪੂ ਦੀ ਗੱਲ ਸੁਣ ਕੇ। ਸ਼ਿੰਦਰੋ ਹੁਣ ਕਿਸੇ ਦੀਆਂ ਗੱਲਾਂ ਵੱਲ ਧਿਆਨ ਨਹੀਂ ਦੇ ਰਹੀ ਸੀ। ਬਾਰ-ਬਾਰ ਸੁਰਿੰਦਰ ਨੂੰ ਕਹਿ ਰਹੀ ਸੀ, ਜੀਜਾ ਜੀ ਸ਼ਬਦਾਂ ਦੀ ਆਵਾਜ਼ ਹੋਰ ਤੇਜ਼ ਕਰ ਲਓ, ਆਹ ਭਾਈ ਜੀ ਦੀ ਨਾ ਹੁਣ ਸਾਖੀ ਆਉਣੀ ਹੈ ਇਸ ਤੋਂ ਮਗਰੋਂ, ਬਹੁਤ ਵਧੀਆ ਦੱਸਦੇ ਨੇ ਉਹ, ਮੈਂ ਰੇਡੀਓ 'ਤੇ ਸੁਣਿਆ ਵਾ। ਮਲਕੀਤ ਨੂੰ ਕਈ ਦਿਨਾਂ ਤੋਂ ਹੁਣ ਸ਼ਿੰਦਰੋ ਵਿੱਚ ਬਦਲਾਵ ਨਜ਼ਰ ਆ ਰਿਹਾ ਸੀ। ਉਹ ਵੀ ਹੁਣ ਥੋੜ੍ਹੀ ਬਦਲ ਰਹੀ ਸੀ, ਜ਼ਿਆਦਾ ਧਾਰਮਿਕ ਹੋ ਰਹੀ ਸੀ। ਗੱਲਾਂ ਬਾਤਾਂ ਕਰਦੇ ਬਿੱਟੂ ਨੇ ਇੱਕ ਢਾਬੇ ਕੋਲ ਕਾਰ ਰੋਕ ਲਈ ਚਾਹ ਪਾਣੀ ਪੀਣ ਲਈ। ਕਹਿਣ ਲੱਗਾ, ਬਸ 40 ਕੁ ਮਿੰਟ ਦਾ ਰਾਹ ਰਹਿ ਗਿਆ। ਮਲਕੀਤ ਬੋਲਿਆ, ਨਹੀਂ ਪੁੱਤ, ਚੱਲਦੇ ਹਾਂ ਆਪਾਂ। ਪਰ ਸੁਰਿੰਦਰ ਕਹਿਣ ਲੱਗਾ, ਨਹੀਂ ਬਾਪੂ ਜੀ, ਚਾਹ ਪੀ ਕੇ ਚੱਲਾਂਗੇ। 10-15 ਮਿੰਟ ਰੁਕਣ ਮਗਰੋਂ ਸਾਰੇ ਚੱਲ ਪਏ। ਚੰਡੀਗੜ੍ਹ ਦੀਆਂ ਸੜਕਾਂ 'ਤੇ ਪਹੁੰਚ ਗਏ। ਬਿੱਟੂ ਨੇ ਹੁਣ ਸ਼ਬਦ ਬੰਦ ਕਰ ਦਿੱਤੇ। ਕੁੜੀਆਂ ਨੇ ਪਹਿਲੀ ਵਾਰ ਚੰਡੀਗੜ੍ਹ ਵੇਖਿਆ ਸੀ ਤਾਂ ਬਾਰੀ ਵਿੱਚੋਂ ਕਦੇ ਇੱਧਰ ਕਦੇ ਉੱਧਰ ਵੇਖਣ ਲੱਗੀਆਂ। ਸੰਤੋਖੀ ਫੇਰ ਸਿਰ ਹੇਠਾਂ ਸੁੱਟੀ ਬੈਠੀ ਰਹੀ। ਕਰਦੇ ਕਰਾਉਂਦੇ ਸਾਰੇ ਘਰ ਪਹੁੰਚ ਗਏ। ਬਿੱਟੂ ਨੇ ਮੋਹਾਲੀ ਮੁੜਨਾ ਸੀ, ਦਫ਼ਤਰ ਵੀ ਜਾਣਾ ਸੀ। ਸੁਰਿੰਦਰ ਅੰਦਰ ਜਾਂਦਾ ਹੋਇਆ ਦੱਸ ਰਿਹਾ ਸੀ ਕਿ ਸਵੇਰੇ ਸਵਖਤੇ ਹੀ ਆ ਗਿਆ ਸੀ। ਸੁਰਿੰਦਰ ਹੁਰਾਂ ਕੋਲ ਆਪਣੀ ਗੱਡੀ ਵਗੈਰਾ ਨਹੀਂ ਸੀ। ਕਿਤੇ ਜਾਣ ਵੇਲੇ ਬਿੱਟੂ ਨੂੰ ਜਦੋਂ ਮਰਜ਼ੀ ਸੱਦਦੇ ਤਾਂ ਉਹ ਆ ਜਾਂਦਾ ਸੀ। ਮਲਕੀਤ ਸੁਣ ਕੇ ਬਹੁਤ ਖੁਸ਼ ਤੇ ਪ੍ਰਭਾਵਿਤ ਹੋਇਆ। ਇੰਨੇ ਨੂੰ ਸਾਰੇ ਅੰਦਰ ਦਾਖਲ ਹੋਏ। ਬਿੰਦਰੋ ਨੂੰ ਆਵਾਜ਼ਾਂ ਪੈਣ ਲੱਗੀਆਂ, ਨੀ ਬਿੰਦਰੋ, ਆ ਗਏ ਤੇਰੇ ਬਾਪੂ ਜੀ ਹੁਰੀ। ਸੰਤੋਖੀ ਤੇ ਮਲਕੀਤ ਅੰਦਰ ਦਾਖਲ ਹੁੰਦੇ ਘਰ ਨੂੰ ਵੇਖ ਰਹੇ ਸਨ। ਸਧਾਰਨ ਜਿਹਾ ਘਰ ਬਣਿਆ ਹੋਇਆ ਸੀ, ਪਰ ਬਹੁਤ ਵਧੀਆ ਲੱਗ ਰਿਹਾ ਸੀ, ਕਿਉਂਕਿ ਉਸ ਘਰ ਵਿੱਚ ਪਿਆਰ ਨਜ਼ਰ ਆ ਰਿਹਾ ਸੀ, ਅਪਣੱਤ ਨਜ਼ਰ ਆ ਰਹੀ ਸੀ।
ਬਿੰਦਰੋ ਭੱਜ ਕੇ ਅੰਦਰੋਂ ਨਿਕਲੀ ਤੇ ਪਹਿਲਾਂ ਮਾਂ ਨੂੰ ਮਿਲਣ ਲੱਗੀ। ਮਾਂ ਦਾ ਚਿਹਰਾ ਉਤਰਿਆ ਵੇਖ ਕੇ, ਵਾਲ ਖਿੰਡੇ ਹੋਏ ਦੇਖ ਕੇ ਪੁੱਛਣ ਲੱਗੀ, ਕੀ ਹੋਇਆ? ਤਾਂ ਬਾਪੂ ਜੀ ਬੋਲੇ, ਕੁਝ ਨਹੀਂ, ਚਾਂਦੀ ਕੱਢਦੀ ਨੇ ਆਉਣਾ ਸੀ ਸਾਰੇ ਰਾਹ, ਅੰਦਰ ਹੀ ਦੱਬ ਕੇ ਬੈਠੀ ਰਹੀ ਤੇ ਸਿਰ ਹੇਠਾਂ ਸੁੱਟੀ ਰਹੀ। ਬਿੰਦਰੋ ਬੋਲੀ, ਕੀ ਬਾਪੂ ਜੀ? ਹੱਸ ਕੇ ਮਲਕੀਤ ਹੌਲੀ ਜਿਹੇ ਬੋਲਿਆ, ਉਲਟੀਆਂ ਕਰਦੀ ਆਈ ਆ। ਸਿਰ ਹੇਠਾਂ ਸੁੱਟੀ ਬੈਠੀ ਰਹੀ ਸੁਣ ਕੇ ਬਿੰਦਰੋ ਤਾਂ ਤਿੜ-ਤਿੜ ਕਰਕੇ ਹੱਸ ਪਈ ਤੇ ਉਹਨੇ ਇਹ ਨਹੀਂ ਦੇਖਿਆ ਕਿ ਮੈਂ ਸਹੁਰੇ ਆਂ। ਮਾਂ ਨੇ ਬਿੰਦਰੋ ਨੂੰ ਇਸ਼ਾਰਾ ਕੀਤਾ ਕਿ ਧੀਏ, ਤੂੰ ਸਹੁਰੇ ਏਦਾਂ ਚੰਗਾ ਨਹੀਂ ਲੱਗਦਾ ਉੱਚੀ ਉੱਚੀ ਹੱਸਦੇ ਹੋਏ। ਪਰ ਬਿੰਦਰੋ ਦਾ ਤਾਂ ਹਾਸਾ ਹੀ ਨਾ ਰੁਕੇ। ਉੱਧਰੋਂ ਗੁਰਭੇਜ ਅੰਦਰੋਂ ਆਇਆ ਤੇ ਬੋਲਿਆ, ਕੋਈ ਨਹੀਂ ਕੋਈ ਨਹੀਂ, ਇਹ ਤਾਂ ਸਾਡੇ ਵਿਹੜੇ ਦੀ ਰੌਣਕ ਆ, 4 ਦਿਨਾਂ ਨੂੰ ਚਲੇ ਜਾਣਾ ਇਹਨਾਂ ਨੇ, ਫਿਰ ਸੁੰਨ ਮਸਾਨ ਛਾ ਜਾਣੀ। ਫਿਰ ਗੁਰਭੇਜ ਮਲਕੀਤ ਨੂੰ ਮਿਲਿਆ ਗੱਲਾਂ ਕਰਦਾ ਹੋਇਆ ਤੇ ਮਲਕੀਤ ਤਾਂ ਪਹਿਲਾਂ ਹੀ ਹੱਥ ਜੋੜੀ ਖੜ੍ਹਾ ਹੋਇਆ ਸੀ। ਬਿੰਦਰੋ ਭੈਣਾਂ ਨੂੰ ਮਿਲਣ ਲੱਗੀ, ਫਿਰ ਗੱਲਾਂ ਬਾਤਾਂ ਕਰਦੇ ਸਾਰੇ ਅੰਦਰ ਵੱਲ ਆ ਗਏ। ਮਲਕੀਤ ਗੱਲਾਂ ਕਰਦਾ ਕਹਿਣ ਲੱਗਾ ਕਿ ਇੰਨੀ ਖੇਚਲ ਕੀਤੀ ਦੋਹਾਂ ਨੇ ਮੁੰਡਿਆਂ ਨੇ, ਅਸੀਂ ਤਾਂ ਆ ਜਾਣਾ ਸੀ। ਤਾਂ ਸੁਰਿੰਦਰ ਬੋਲਿਆ, ਤੁਸੀਂ ਇਕੱਲਿਆਂ ਨਹੀਂ ਆਉਣਾ ਸੀ ਬਾਪੂ ਜੀ, ਜੇਕਰ ਅਸੀਂ ਨਾ ਆਉਂਦੇ ਸਮੇਂ ਸਿਰ। ਫਿਰ ਗੁਰਭੇਜ ਬੋਲਿਆ, ਕਿਉਂ ਬਈ, ਕੀ ਹੋਇਆ ਸੀ? ਤਾਂ ਸੁਰਿੰਦਰ ਬੋਲਿਆ, ਡੈਡੀ ਜੀ, ਬਾਪੂ ਜੀ ਇਕੱਲੇ ਹੀ ਤਿਆਰ ਸਨ, ਬਸ ਅਸੀਂ ਤਾਂ ਸਮੇਂ ਸਿਰ ਪਹੁੰਚ ਗਏ, ਨਹੀਂ ਤਾਂ ਫੜ ਲਈ ਸੀ ਬਾਪੂ ਜੀ ਨੇ ਬੱਸ। ਗੁਰਭੇਜ ਬੋਲਿਆ, ਨਾ ਨਾ ਮਲਕੀਤ ਵੀਰ, ਇਹ ਤਾਂ ਗਲਤ ਗੱਲ ਆ, ਸਾਰੇ ਪਰਿਵਾਰ ਸਹਿਤ ਕਿਹਾ ਸੀ ਮੈਂ ਆਉਣ ਨੂੰ। ਮਲਕੀਤ ਨਿਮਰਤਾ 'ਚ ਹੱਥ ਜੋੜ ਕੇ ਬੈਠਾ ਹੋਇਆ ਸੀ। ਗੱਲਾਂ ਬਾਤਾਂ ਕਰਦੇ ਹੁਣ ਬਿੰਦਰੋ ਗਰਮ ਗਰਮ ਚਾਹ ਵਗੈਰਾ ਬਣਾ ਲਿਆਈ, ਨਾਲ ਮਿੱਠਾ ਨਮਕੀਨ ਸਾਰੀਆਂ ਚੀਜ਼ਾਂ ਲੈ ਆਈ। ਹੁਣ ਥੋੜ੍ਹੀ ਦੇਰ ਮਗਰੋਂ ਸਾਰਿਆਂ ਲਈ ਗਰਮ ਗਰਮ ਪਰੌਂਠੇ ਬਣਾਉਣ ਲੱਗੀ ਬਿੰਦਰੋ, ਉਹਦੀ ਸੱਸ ਮਿਲ ਕੇ। ਬੀਬੀ ਵੀ ਥੋੜ੍ਹਾ ਕੰਮ ਕਰਾਉਣ ਲੱਗੀ। ਸ਼ਿੰਦਰੋ ਤੇ ਗੁੱਡੀ ਵਾਰ-ਵਾਰ ਪੁੱਛਣ ਲੱਗੀਆਂ ਕਿ ਅਸੀਂ ਵੀ ਕਰਾਈਏ ਕੁਝ, ਪਰ ਕਿਸੇ ਨੇ ਕੁਝ ਨਹੀਂ ਕਰਨ ਦਿੱਤਾ। ਬੜਾ ਚੰਗਾ ਚੰਗਾ ਲੱਗ ਰਿਹਾ ਸੀ ਸਾਰਿਆਂ ਨੂੰ ਕਿ ਕਿੰਨਾ ਖੁਸ਼ਹਾਲ ਪਰਿਵਾਰ ਆ। ਸੰਤੋਖੀ ਚੁੱਪ-ਚੁੱਪ ਹੀ ਬੈਠੀ ਰਹੀ ਸੀ। ਹੁਣ ਖਾਣ ਪੀਣ ਮਗਰੋਂ ਸੰਤੋਖੀ ਸਮਾਨ ਵਿਖਾਉਣ ਲੱਗੀ ਜੋ ਬਿੰਦਰੋ ਲਈ ਲਿਆਈ ਸੀ। ਫਿਰ ਲੱਡੂਆਂ ਵਾਲਾ ਪਲਾਸਟਿਕ ਦਾ ਵੱਡਾ ਡੱਬਾ ਕੱਢਿਆ ਤੇ ਸੁਰਿੰਦਰ ਤੇ ਬਿੰਦਰੋ ਨੂੰ ਬੁਲਾ ਕੇ ਕਹਿਣ ਲੱਗੀ, ਇਹਦੇ 'ਚ ਲੱਡੂ ਨੇ, ਦੋਹੇ ਜਾਣੇ ਮਿਲ ਕੇ ਖਾ ਲਿਓ। ਵਾਹਵਾ ਕਾਜੂ ਬਦਾਮ ਪਾਏ ਨੇ ਮੈਂ, ਠੰਡ 'ਚ ਖਾਣ ਵੇਲੇ ਤੁਹਾਡੇ ਕੰਮ ਆਉਣਗੇ, ਨਾਲੇ ਲੈ ਕੇ ਜਾਇਓ ਪੁੱਤ ਨਾਲ। ਤਾਂ ਸੁਰਿੰਦਰ ਬੋਲਿਆ, ਓਹੋ, ਇਹਦੀ ਕੀ ਲੋੜ ਸੀ, ਸਾਡੇ ਕੋਲ ਪਹਿਲਾਂ ਹੀ ਬੜਾ ਸਮਾਨ ਹੋ ਜਾਣਾ, ਇਹ ਡੱਬਾ ਕਿੱਥੇ ਰੱਖਾਂਗੇ ਅਸੀਂ? ਸੰਤੋਖੀ ਚੁੱਪ ਜਿਹੀ ਹੋ ਗਈ ਤੇ ਮੂੰਹ ਹੇਠਾਂ ਕਰ ਲਿਆ, ਕੁਝ ਨਹੀਂ ਬੋਲੀ। ਫਿਰ ਸੁਰਿੰਦਰ ਬੋਲਿਆ, ਕੋਈ ਨਹੀਂ ਕੋਈ ਨਹੀਂ, ਇਹ ਮੈਂ ਦੂਜੇ ਅਟੈਚੀ ਵਿੱਚ ਰੱਖ ਦਊਂ, ਬਿੰਦਰੋ ਉਹਦੇ ਵਿੱਚ ਭਾਰ ਘੱਟ ਆ ਨਾ। ਬਿੰਦਰੋ ਮਾਂ ਦੇ ਮੂੰਹ ਵੱਲ ਵੇਖ ਰਹੀ ਸੀ ਤੇ ਕਹਿਣ ਲੱਗੀ, ਚਿੰਤਾ ਨਾ ਕਰੋ ਮੰਮੀ, ਚਿੰਤਾ ਨਾ ਕਰੋ ਮਾਂ, ਅਸੀਂ ਲੈ ਕੇ ਜਾਵਾਂਗੇ ਲੱਡੂ। ਫਿਰ ਗੁੱਡੀ ਤੇ ਸ਼ਿੰਦਰੋ ਕਰੋਸ਼ੀਏ ਨਾਲ ਬੁਣੇ ਹੋਏ ਰੁਮਾਲ ਵਿਖਾਉਣ ਲੱਗੀਆਂ ਤੇ ਬੋਲੀਆਂ, ਆਹ ਵੀ ਤੇਰੇ ਵਾਸਤੇ ਆ, ਪਤਾ ਅਸੀਂ ਸਾਰੀ ਰਾਤ ਨਹੀਂ ਸੁੱਤੀਆਂ, ਤੇਰੇ ਲਈ ਰੁਮਾਲ ਬਣਾ ਰਹੀਆਂ ਸੀ ਅਸੀਂ। ਬਿੰਦਰੋ ਖੁਸ਼ ਹੋ ਗਈ ਤੇ ਭੈਣਾਂ ਵੱਲ ਵੇਖੀ ਗਈ।
ਤੇ ਗਲੇ ਲਗਾ ਲਿਆ ਦੋਵਾਂ ਨੂੰ। ਕਹਾਣੀ ਜਾਰੀ ਹੈ ਜੀ। ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ, ਜੁੜੇ ਰਹੋ। ਧੰਨਵਾਦ ਜੀ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।